ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਤੁਹਾਨੂੰ ਪਤਾ ਦੇਸ਼ ਦੇ ਦੋ ਵੱਡੇ ਫੋਰਮਾਂ ਵੱਲੋਂ ਤੇਰਾਂ ਜਨਵਰੀ ਨੂੰ ਦਿੱਲੀ ਕੂਚ ਦਾ ਫੈਸਲਾ ਕੀਤਾ ਵਾ, ਜਿਹਦੇ ਵਿੱਚ ਸਾਰੀਆਂ ਫਸਲਾਂ ਦੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ, ਸਾਰੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾਉਣਾ, ਸਭ ਤੋਂ ਵੱਡੀ ਗੱਲ ਜਿਹੜਾ ਵਿਦੇਸ਼ਾਂ ਤੋਂ ਫਸਲਾਂ ਮੰਗਾ ਕੇ ਸਾਡੀ ਖੇਤੀ ਮੰਡੀ ਤੋੜਨ ਦਾ ਫੈਸਲਾ ਉਹ ਵਾਪਸ ਕਰਾਉਣਾ, ਔਰ ਲੈਂਡ ਐਕਵੀਜੀਸ਼ਨ ਐਕਟ ਦੇ ਵਿੱਚ ਜਿਹੜੀ ਮੱਧ ਪਾਈ ਜਾ ਰਹੀ ਆ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਜ਼ਮੀਨਾਂ ਖੋਹੀਆਂ ਜਾਣਗੀਆਂ, ਇਹ ਗੱਲਾਂ ਵਾਪਸ ਕਰਾਉਣੀਆਂ। ਸੋ ਇਹਦੇ ਨਾਲ ਨਾਲ ਅੱਜ ਫੈਸਲਾ ਹੋਇਆ ਵਾ ਵੀ ਅਸੀਂ ਦਸ ਜਨਵਰੀ ਨੂੰ ਚੰਡੀਗੜ੍ਹ ਵਿੱਚ ਦੇਸ਼ ਦੇ ਵੱਡੇ ਬੁੱਧੀਜੀਵੀਆਂ ਨਾਲ ਸੰਵਾਦ ਕਰਾਂਗੇ, ਔਰ ਇਹ ਤੋਂ ਅਗਾਂਹ ਵੀਹ ਇੱਕੀ ਨੂੰ ਦਿੱਲੀ ਵਿੱਚ ਸਾਰੇ ਸੰਗਠਨਾਂ ਦੀ ਮੀਟਿੰਗ ਸੱਦ ਕੇ ਵਿਚਾਰ ਵਿਮਰਸ਼ ਜਿਹੜਾ ਵਾ ਉਹ ਕੀਤਾ ਜਾਊਗਾ। ਇਹਦੇ ਨਾਲ ਦੀ ਨਾਲ ਜਿਹੜੇ ਡਰਾਈਵਰਾਂ ਨੇ ਹੜਤਾਲ ਕਰਨ ਦਾ ਫੈਸਲਾ ਕੀਤਾ ਵਾ ਅਠਾਰਾਂ ਨੂੰ, ਅਸੀਂ ਉਹਦਾ ਸਮਰਥਨ ਕਰਦੇ ਹੈਗੇ ਆ, ਸਰਕਾਰ ਨੂੰ ਮੰਗ ਕਰਦੇ ਹਾਂ ਵੀ ਹੜਤਾਲ ਜਾਣ ਤੋਂ ਪਹਿਲੋਂ ਪਹਿਲੋਂ ਉਹਨਾਂ ਨਾਲ ਗੱਲ ਕੇ ਕੇਂਦਰ ਗੱਲ ਕਰਕੇ ਕੇਂਦਰ ਸਰਕਾਰ ਜਿਹੜਾ ਵਾ ਉਹਨਾਂ ਦੇ ਮਸਲਿਆਂ ਦਾ ਹੱਲ ਕਰੇ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਤੁਹਾਨੂੰ ਪਤਾ ਦੇਸ਼ ਦੇ ਦੋ ਵੱਡੇ ਫੋਰਮਾਂ ਵੱਲੋਂ ਤੇਰਾਂ ਜਨਵਰੀ ਨੂੰ ਦਿੱਲੀ ਕੂਚ ਦਾ ਫੈਸਲਾ ਕੀਤਾ ਵਾ, ਜਿਹਦੇ ਵਿੱਚ ਸਾਰੀਆਂ ਫਸਲਾਂ ਦੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ, ਸਾਰੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾਉਣਾ, ਸਭ ਤੋਂ ਵੱਡੀ ਗੱਲ ਜਿਹੜਾ ਵਿਦੇਸ਼ਾਂ ਤੋਂ ਫਸਲਾਂ ਮੰਗਾ ਕੇ ਸਾਡੀ ਖੇਤੀ ਮੰਡੀ ਤੋੜਨ ਦਾ ਫੈਸਲਾ ਉਹ ਵਾਪਸ ਕਰਾਉਣਾ, ਔਰ ਲੈਂਡ ਐਕਵੀਜੀਸ਼ਨ ਐਕਟ ਦੇ ਵਿੱਚ ਜਿਹੜੀ ਮੱਧ ਪਾਈ ਜਾ ਰਹੀ ਆ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਜ਼ਮੀਨਾਂ ਖੋਹੀਆਂ ਜਾਣਗੀਆਂ, ਇਹ ਗੱਲਾਂ ਵਾਪਸ ਕਰਾਉਣੀਆਂ। ਸੋ ਇਹਦੇ ਨਾਲ ਨਾਲ ਅੱਜ ਫੈਸਲਾ ਹੋਇਆ ਵਾ ਵੀ ਅਸੀਂ ਦਸ ਜਨਵਰੀ ਨੂੰ ਚੰਡੀਗੜ੍ਹ ਵਿੱਚ ਦੇਸ਼ ਦੇ ਵੱਡੇ ਬੁੱਧੀਜੀਵੀਆਂ ਨਾਲ ਸੰਵਾਦ ਕਰਾਂਗੇ, ਔਰ ਇਹ ਤੋਂ ਅਗਾਂਹ ਵੀਹ ਇੱਕੀ ਨੂੰ ਦਿੱਲੀ ਵਿੱਚ ਸਾਰੇ ਸੰਗਠਨਾਂ ਦੀ ਮੀਟਿੰਗ ਸੱਦ ਕੇ ਵਿਚਾਰ ਵਿਮਰਸ਼ ਜਿਹੜਾ ਵਾ ਉਹ ਕੀਤਾ ਜਾਊਗਾ। ਇਹਦੇ ਨਾਲ ਦੀ ਨਾਲ ਜਿਹੜੇ ਡਰਾਈਵਰਾਂ ਨੇ ਹੜਤਾਲ ਕਰਨ ਦਾ ਫੈਸਲਾ ਕੀਤਾ ਵਾ ਅਠਾਰਾਂ ਨੂੰ, ਅਸੀਂ ਉਹਦਾ ਸਮਰਥਨ ਕਰਦੇ ਹੈਗੇ ਆ, ਸਰਕਾਰ ਨੂੰ ਮੰਗ ਕਰਦੇ ਹਾਂ ਵੀ ਹੜਤਾਲ ਜਾਣ ਤੋਂ ਪਹਿਲੋਂ ਪਹਿਲੋਂ ਉਹਨਾਂ ਨਾਲ ਗੱਲ ਕੇ ਕੇਂਦਰ ਗੱਲ ਕਰਕੇ ਕੇਂਦਰ ਸਰਕਾਰ ਜਿਹੜਾ ਵਾ ਉਹਨਾਂ ਦੇ ਮਸਲਿਆਂ ਦਾ ਹੱਲ ਕਰੇ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਤੁਹਾਨੂੰ ਪਤਾ ਦੇਸ਼ ਦੇ ਦੋ ਵੱਡੇ ਫੋਰਮਾਂ ਵੱਲੋਂ ਤੇਰਾਂ ਜਨਵਰੀ ਨੂੰ ਦਿੱਲੀ ਕੂਚ ਦਾ ਫੈਸਲਾ ਕੀਤਾ ਵਾ, ਜਿਹਦੇ ਵਿੱਚ ਸਾਰੀਆਂ ਫਸਲਾਂ ਦੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ, ਸਾਰੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾਉਣਾ, ਸਭ ਤੋਂ ਵੱਡੀ ਗੱਲ ਜਿਹੜਾ ਵਿਦੇਸ਼ਾਂ ਤੋਂ ਫਸਲਾਂ ਮੰਗਾ ਕੇ ਸਾਡੀ ਖੇਤੀ ਮੰਡੀ ਤੋੜਨ ਦਾ ਫੈਸਲਾ ਉਹ ਵਾਪਸ ਕਰਾਉਣਾ, ਔਰ ਲੈਂਡ ਐਕਵੀਜੀਸ਼ਨ ਐਕਟ ਦੇ ਵਿੱਚ ਜਿਹੜੀ ਮੱਧ ਪਾਈ ਜਾ ਰਹੀ ਆ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਜ਼ਮੀਨਾਂ ਖੋਹੀਆਂ ਜਾਣਗੀਆਂ, ਇਹ ਗੱਲਾਂ ਵਾਪਸ ਕਰਾਉਣੀਆਂ। ਸੋ ਇਹਦੇ ਨਾਲ ਨਾਲ ਅੱਜ ਫੈਸਲਾ ਹੋਇਆ ਵਾ ਵੀ ਅਸੀਂ ਦਸ ਜਨਵਰੀ ਨੂੰ ਚੰਡੀਗੜ੍ਹ ਵਿੱਚ ਦੇਸ਼ ਦੇ ਵੱਡੇ ਬੁੱਧੀਜੀਵੀਆਂ ਨਾਲ ਸੰਵਾਦ ਕਰਾਂਗੇ, ਔਰ ਇਹ ਤੋਂ ਅਗਾਂਹ ਵੀਹ ਇੱਕੀ ਨੂੰ ਦਿੱਲੀ ਵਿੱਚ ਸਾਰੇ ਸੰਗਠਨਾਂ ਦੀ ਮੀਟਿੰਗ ਸੱਦ ਕੇ ਵਿਚਾਰ ਵਿਮਰਸ਼ ਜਿਹੜਾ ਵਾ ਉਹ ਕੀਤਾ ਜਾਊਗਾ। ਇਹਦੇ ਨਾਲ ਦੀ ਨਾਲ ਜਿਹੜੇ ਡਰਾਈਵਰਾਂ ਨੇ ਹੜਤਾਲ ਕਰਨ ਦਾ ਫੈਸਲਾ ਕੀਤਾ ਵਾ ਅਠਾਰਾਂ ਨੂੰ, ਅਸੀਂ ਉਹਦਾ ਸਮਰਥਨ ਕਰਦੇ ਹੈਗੇ ਆ। ਸਰਕਾਰ ਨੂੰ ਮੰਗ ਕਰਦੇ ਹਾਂ ਵੀ ਹੜਤਾਲ ਜਾਣ ਤੋਂ ਪਹਿਲੋਂ ਪਹਿਲੋਂ ਉਹਨਾਂ ਨਾਲ ਗੱਲ ਕੇ ਕੇਂਦਰ ਗੱਲ ਕਰਕੇ ਕੇਂਦਰ ਸਰਕਾਰ ਜਿਹੜਾ ਵਾ ਉਹਨਾਂ ਦੇ ਮਸਲਿਆਂ ਦਾ ਹੱਲ ਕਰੇ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਤੁਹਾਨੂੰ ਪਤਾ ਦੇਸ਼ ਦੇ ਦੋ ਵੱਡੇ ਫੋਰਮਾਂ ਵੱਲੋਂ ਤੇਰਾਂ ਜਨਵਰੀ ਨੂੰ ਦਿੱਲੀ ਕੂਚ ਦਾ ਫੈਸਲਾ ਕੀਤਾ ਵਾ, ਜਿਹਦੇ ਵਿੱਚ ਸਾਰੀਆਂ ਫਸਲਾਂ ਦੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ, ਸਾਰੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾਉਣਾ, ਸਭ ਤੋਂ ਵੱਡੀ ਗੱਲ ਜਿਹੜਾ ਵਿਦੇਸ਼ਾਂ ਤੋਂ ਫਸਲਾਂ ਮੰਗਾ ਕੇ ਸਾਡੀ ਖੇਤੀ ਮੰਡੀ ਤੋੜਨ ਦਾ ਫੈਸਲਾ ਉਹ ਵਾਪਸ ਕਰਾਉਣਾ, ਔਰ ਲੈਂਡ ਐਕੁਜੀਸ਼ਨ ਐਕਟ ਦੇ ਵਿੱਚ ਜਿਹੜੀ ਮੱਧ ਪਾਈ ਜਾ ਰਹੀ ਆ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਜ਼ਮੀਨਾਂ ਖੋਹੀਆਂ ਜਾਣਗੀਆਂ, ਇਹ ਗੱਲਾਂ ਵਾਪਸ ਕਰਾਉਣੀਆਂ। ਸੋ ਇਹਦੇ ਨਾਲ ਨਾਲ ਅੱਜ ਫੈਸਲਾ ਹੋਇਆ ਵਾ ਵੀ ਅਸੀਂ ਦਸ ਜਨਵਰੀ ਨੂੰ ਚੰਡੀਗੜ੍ਹ ਵਿੱਚ ਦੇਸ਼ ਦੇ ਵੱਡੇ ਬੁੱਧੀਜੀਵੀਆਂ ਨਾਲ ਸੰਵਾਦ ਕਰਾਂਗੇ, ਔਰ ਇਹ ਤੋਂ ਅਗਾਂਹ ਵੀਹ ਇੱਕੀ ਨੂੰ ਦਿੱਲੀ ਵਿੱਚ ਸਾਰੇ ਸੰਗਠਨਾਂ ਦੀ ਮੀਟਿੰਗ ਸੱਦ ਕੇ ਵਿਚਾਰ ਵਿਮਰਸ਼ ਜਿਹੜਾ ਵਾ ਉਹ ਕੀਤਾ ਜਾਊਗਾ। ਇਹਦੇ ਨਾਲ ਦੀ ਨਾਲ ਜਿਹੜੇ ਡਰਾਈਵਰਾਂ ਨੇ ਹੜਤਾਲ ਕਰਨ ਦਾ ਫੈਸਲਾ ਕੀਤਾ ਵਾ ਅਠਾਰਾਂ ਨੂੰ, ਅਸੀਂ ਉਹਦਾ ਸਮਰਥਨ ਕਰਦੇ ਹੈਗੇ ਆ। ਸਰਕਾਰ ਨੂੰ ਮੰਗ ਕਰਦੇ ਹਾਂ ਵੀ ਹੜਤਾਲ ਜਾਣ ਤੋਂ ਪਹਿਲੋਂ ਪਹਿਲੋਂ ਉਹਨਾਂ ਨਾਲ ਗੱਲ ਕੇ ਕੇਂਦਰ ਗੱਲ ਕਰਕੇ ਕੇਂਦਰ ਸਰਕਾਰ ਜਿਹੜਾ ਵਾ ਉਹਨਾਂ ਦੇ ਮਸਲਿਆਂ ਦਾ ਹੱਲ ਕਰੇ। ਧੰਨਵਾਦ।